ਇਸ ਵੇਲੇ ਦੀ ਵੱਡੀ ਅਤੇ ਦੁਖਦਾਇਕ ਖਬਰ ਜੰਮੂ ਕਸ਼ਮੀਰ ਤੋਂ ਸਾਹਮਣੇ ਆ ਰਹੀ ਹੈ, ਜਿਸ ਖਬਰ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਮਾਤਮ ਦਾ ਸ਼ੋਕ ਦੀ ਲਹਿਰ ਦੌੜ ਗਈ ਹੈ ਅਤੇ ਮਾਤਮ ਛਾ ਗਿਆ। ਦੱਸ ਦਈਏ ਕਿ ਖਬਰ ਦੇ ਫੈਲਦਿਆਂ ਇਲਾਕੇ ਦੇ ਵਿੱਚ ਦੁੱਖ ਦੀ ਲਹਿਰ ਜਿਹੜੀ ਬਣ ਗਈ ਹੈ। ਇੱਕ ਵਾਰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਵੱਡਾ ਸੜਕ ਹਾਦਸਾ ਹੋਇਆ ਹੈ। ਇਹ ਹਾਦਸਾ ਫੌਜੀ ਦੀ ਗੱਡੀਆਂ ਦੇ ਨਾਲ ਵਾਪਰਿਆ, ਜਿੱਥੇ ਇੱਕ ਫੌਜੀ ਵਾਹਨ ਫੌਜ ਦੀ ਗੱਡੀ ਇੱਕ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ ਹੈ। ਇਸ ਗੱਡੀ ਦੇ ਵਿੱਚ ਕੁੱਲ ਸਤਾਰਾਂ ਫੌਜੀ ਜਵਾਨ ਸਨ ਅਤੇ ਜਿਸ ਵਿੱਚੋਂ ਦਸ ਫੌਜੀ ਸ਼ਹੀਦ ਹੋ ਗਏ ਹਨ। ਦੱਸ ਦਈਏ ਕਿ ਇਹ ਵੱਡਾ ਹਾਦਸਾ ਵਾਪਰਨ ਦੇ ਨਾਲ ਹਰ ਇੱਕ ਅੱਖ ਜਿਹੜੀ ਨਮ ਹੋ ਗਈ ਹੈ ਅਤੇ ਸ਼ੋਕ ਦੀ ਲਹਿਰ ਦੌੜ ਗਈ ਹੈ। ਜੰਮੂ ਕਸ਼ਮੀਰ ਦੇ ਡੋਡਾ ਜ਼ਿਲ੍ਹੇ ਵਿੱਚ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਇੱਕ ਸੜਕ ਉੱਤੇ ਤਿਲਕਣ ਕਾਰਨ ਗੱਡੀ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ, ਜਦਕਿ ਦਸ ਜਵਾਨ ਸ਼ਹੀਦ ਹੋ ਗਏ ਅਤੇ ਸੱਤ ਫੌਜੀ ਜਿਹੜੇ ਜ਼ਖਮੀ ਹੋ ਗਏ ਹਨ। ਇਸ ਹਾਦਸੇ ਦੀ ਸੂਚਨਾ ਮਿਲਦਿਆਂ ਅਧਿਕਾਰੀਆਂ ਵੱਲੋਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਜਿਹੜਾ ਆਪਰੇਸ਼ਨ ਚਲਾਇਆ ਗਿਆ ਅਤੇ ਫੌਜੀਆਂ ਨੂੰ, ਬਾਕੀ ਰਹਿੰਦੇ ਫੌਜੀਆਂ ਨੂੰ ਬਚਾਇਆ ਗਿਆ ਅਤੇ ਲਾਸ਼ਾਂ ਗੱਡੀ ਦੇ ਵਿੱਚੋਂ ਕੱਢੀਆਂ ਗਈਆਂ। ਪਰ ਇਸ ਖਬਰ ਦੇ ਫੈਲਦਿਆਂ ਫੌਜ ਦੇ ਜਵਾਨਾਂ ਦੇ ਵਿੱਚ ਅਤੇ ਹਰ ਇੱਕ ਉਸ ਦੇਸ਼ ਵਾਸੀ ਦੀ ਅੱਖ ਦੇ ਵਿੱਚ ਹੰਝੂ ਹਨ, ਕਿਉਂਕਿ ਦਸ ਫੌਜ ਦੇ ਜਵਾਨਾਂ ਦੀ ਮੌਤ ਹੋ ਚੁੱਕੀ ਹੈ ਅਤੇ ਇਸ ਦਰਦਨਾਕ ਖਬਰ ਦੇ ਫੈਲਦਿਆਂ ਇਲਾਕੇ ਦੇ ਵਿੱਚ, ਖਾਸ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਮਾਤਮ ਜਿਹੜਾ ਛਾ ਗਿਆ। ਦੱਸ ਦਈਏ ਕਿ ਇਹ ਹਾਦਸਾ ਜਾਣਕਾਰੀ ਮੁਤਾਬਕ ਅਧਿਕਾਰੀਆਂ ਨੇ ਦੱਸਿਆ ਕਿ ਫੌਜ ਦੀ ਬੁਲਟ ਪ੍ਰੂਫ ਗੱਡੀ ਵਿੱਚ ਸਤਾਰਾਂ ਸੈਨਿਕ ਸਵਾਰ ਸਨ। ਇਹ ਵਾਹਨ ਸੈਨਿਕਾਂ ਨੂੰ ਲੈ ਕੇ ਇੱਕ ਉਚਾਈ ਵਾਲੀ ਚੌਕੀ ਵੱਲ ਜਾ ਰਿਹਾ ਸੀ। ਇਸ ਦੌਰਾਨ ਡਰਾਈਵਰ ਨੇ ਗੱਡੀ ਤੋਂ ਆਪਣਾ ਕੰਟਰੋਲ ਗੁਆ ਦਿੱਤਾ ਅਤੇ ਜਿਹੜੀ ਗੱਡੀ ਸੀ ਦੋ ਸੌ ਫੁੱਟ ਡੂੰਘੀ ਖੱਡ ਵਿੱਚ ਜਾ ਡਿੱਗੀ। ਅਧਿਕਾਰੀਆਂ ਨੇ ਦੱਸਿਆ ਕਿ ਫੌਜ ਅਤੇ ਪੁਲਿਸ ਨੇ ਤੁਰੰਤ ਇੱਕ ਸਾਂਝਾ ਬਚਾਅ ਕਾਰਜ ਸ਼ੁਰੂ ਕੀਤਾ ਅਤੇ ਚਾਰ ਸੈਨਿਕ ਜਿਹੜੇ ਜ਼ਖਮੀ ਵੀ ਹੋ ਗਏ ਹਨ। ਪਰ ਉਸ ਤੋਂ ਬਾਅਦ ਜਿਹੜੀ ਹੁਣ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦਸ ਫੌਜ ਦੇ ਜਵਾਨ ਸ਼ਹੀਦ ਹੋ ਗਏ ਅਤੇ ਚਾਰ ਤੋਂ ਲੈ ਕੇ ਸੱਤ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਇਸ ਖਬਰ ਦੇ ਫੈਲਦਿਆਂ ਇਲਾਕੇ ਦੇ ਵਿੱਚ ਮਾਤਮ ਛਾ ਗਿਆ ਹੈ, ਦੁੱਖ ਦੀ ਲਹਿਰ ਦੌੜ ਗਈ ਹੈ। ਦੱਸ ਦਈਏ ਕਿ ਜ਼ਖਮੀ ਫੌਜੀਆਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹ ਜ਼ੇਰੇ ਇਲਾਜ ਨੇ। ਇਸ ਨੂੰ ਲੈ ਕੇ ਆਰਮੀ ਨੇ ਆਪਣਾ ਇੱਕ ਬਿਆਨ ਵੀ ਜਾਰੀ ਕੀਤਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਨੇ ਪੂਰੇ ਇਲਾਕੇ ਦੇ ਵਿੱਚ ਜਿਹੜਾ ਸ਼ੋਕ ਦੀ ਲਹਿਰ ਫੈਲਾ ਦਿੱਤੀ ਹੈ ਤੇ ਹਰ ਇੱਕ ਉਸ ਵਿਅਕਤੀ ਦੀ, ਦੇਸ਼ ਵਾਸੀ ਦੀ ਜਿਹੜੀ ਅੱਖ ਨਮ ਹੈ ਕਿ ਜਿਹੜਾ ਭਾਰਤੀ ਫੌਜ ਨੂੰ ਪਿਆਰ ਕਰਨ ਵਾਲਾ ਹੈ। ਇਸ ਹਾਦਸੇ ਦੇ ਵਿੱਚ ਦਸ ਫੌਜੀਆਂ ਨੇ ਆਪਣੀ ਜਿਹੜੀ ਜਾਨ ਗਵਾ ਦਿੱਤੀ ਹੈ। ਇਹ ਜਿਹੜਾ ਹਾਦਸਾ ਵਾਪਰਿਆ, ਇਹ ਭੱਦਰਵਾ ਚੰਬਾ ਸੜਕ ਉੱਤੇ ਵਾਪਰਿਆ ਅਤੇ ਉਹ ਇਲਾਕਾ ਜਿੱਥੇ ਐਗਜ਼ੈਕਟ ਪਲੇਸ ਹੈ ਖੰਨੀ ਟੌਪ ਨੇੜੇ ਇਹ ਹਾਦਸਾ ਵਾਪਰਿਆ। ਇੱਕ ਚੱਲਦੀ ਗੱਡੀ ਜਿਹੜੀ ਬੁਲਟ ਪ੍ਰੂਫ ਗੱਡੀ ਸੀ, ਉਹ ਦੋ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗੀ, ਜਿਸ ਗੱਡੀ ਦੇ ਵਿੱਚ ਸਤਾਰਾਂ ਫੌਜੀ ਜਵਾਨ ਸਵਾਰ ਸਨ ਅਤੇ ਇਹਨਾਂ ਸਤਾਰਾਂ ਦੇ ਵਿੱਚੋਂ ਦਸ ਫੌਜੀਆਂ ਦੀ ਜਿਹੜੀ ਮੌਕੇ ਉੱਤੇ ਮੌਤ ਹੋ ਗਈ ਹੈ ਦਰਦਨਾਕ ਹਾਦਸੇ ਦੇ ਵਿੱਚ ਅਤੇ ਬਾਕੀ ਸੱਤ ਜਿਹੜੇ ਜ਼ਖਮੀ ਹੋ ਗਏ ਨੇ, ਜਿਹੜੇ ਇਲਾ- ਜੇਰੇ ਇਲਾਜ ਨੇ ਅਤੇ ਹਸਪਤਾਲ ਦੇ ਵਿੱਚ, ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਗੱਡੀ ਡਿੱਗਣ ਤੋਂ ਬਾਅਦ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਸੀ ਅਤੇ ਸਥਾਨਕ ਲੋਕਾਂ ਅਤੇ ਪੁਲਿਸ ਵੱਲੋਂ ਇਹ ਸਾਂਝਾ ਆਪਰੇਸ਼ਨ ਚਲਾਇਆ ਗਿਆ। ਦੱਸ ਦਈਏ ਕਿ ਇਸ ਘਟਨਾ ਦੇ ਫੈਲਦਿਆਂ ਪੁਲਿਸ ਨੇ ਜਾਂਚ ਪੜਤਾਲ ਹੈ ਜਿਹੜੀ ਜਾਰੀ ਕਰ ਦਿੱਤੀ ਹੈ। ਇਹ ਜਿਹੜਾ ਗੱਡੀ ਸੀ ਇਹ ਬੁਲਟ ਪ੍ਰੂਫ ਸੀ, ਪਰ ਫਿਰ ਵੀ ਦਸ ਫੌਜੀ ਜਿਹੜੇ ਸ਼ਹੀਦ ਹੋ ਗਏ ਨੇ। ਦੋ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਡਿੱਗਣ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਇਸ ਹਾਦਸੇ ਦੇ ਫੈਲਦਿਆਂ ਦੇਸ਼ ਦੇ ਵਿੱਚ ਦੁੱਖ ਦੀ ਅਤੇ ਮਾਤਮ ਛਾ ਗਿਆ, ਘੜੀ ਚੱਲ ਪਈ ਹੈ ਅਤੇ ਹਰ ਕੋਈ ਉਹਨਾਂ ਜਿਹੜੇ ਫੌਜੀ ਨੇ ਸ਼ਹੀਦ ਹੋਏ ਨੇ ਸ਼ਰਧਾਂਜਲੀਆਂ ਉਹਨਾਂ ਨੂੰ ਭੇਟ ਕੀਤੀਆਂ ਜਾ ਰਹੀਆਂ ਨੇ। ਪਰ ਦੱਸ ਦਈਏ ਕਿ ਇਸ ਘਟਨਾ ਨੇ ਹਰ ਇੱਕ ਉਸ ਵਿਅਕਤੀ ਦੀ ਅੱਖ ਨਮ ਕਰ ਦਿੱਤੀ ਹੈ ਕਿ ਦਸ ਫੌਜੀ ਸ਼ਹੀਦ ਹੋ ਗਏ ਨੇ ਤੇ ਇਹ ਗੱਡੀ ਹੈ ਜਿਹੜੀ ਡੂੰਘੀ ਦੋ ਸੌ ਫੁੱਟ ਖਾਈ ਦੇ ਵਿੱਚ ਜਾ ਡਿੱਗੀ ਅਤੇ ਗੱਡੀ ਨੇ ਆਪਣਾ ਕੰਟਰੋਲ ਖੋ ਦਿੱਤਾ। ਡਰਾਈਵਰ ਨੇ ਆਪਣਾ ਕੰਟਰੋਲ ਖੋਣ ਤੋਂ ਬਾਅਦ ਜਿਹੜੀ ਇਹ ਗੱਡੀ ਹੈ, ਵਾਹਨ ਹੈ, ਫੌਜੀ ਵਾਹਨ ਹੈ, ਉਹ ਖੱਡ ਦੇ ਵਿੱਚ ਜਾ ਡਿੱਗਿਆ, ਜਿਸ ਦੇ ਵਿੱਚ ਦਸ ਫੌਜੀ ਜਵਾਨ ਜਿਹੜੇ ਸ਼ਹੀਦ ਹੋ ਗਏ ਨੇ ਅਤੇ ਸੱਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ।